ਬੁੱਤ ਚੰਮਦਾ ਮੱਚੂਗੀ ਜਿਵੇਂ ਰੂੰ, ਐਵੇਂ ਨਾ ਜਿੰਦੇ ਮਾਣ ਕਰੀ, ਢਾਈ ਦਿਨ ਦੀ ਪਰੌਣੀ ਇੱਥੇ ਤੂੰ, ਐਵੇਂ ਨਾ ਜਿੰਦੇ ਮਾਣ ਕਰੀ। ਹੁਣ ਟੱਕਰ ਬਰਾਬਰ ਦੀ ਹੈ, ਪਰ ਅਮਨ ਇਹ ਵੀ ਸਿੱਧੂ ਪਰਿਵਾਰ ਦੀ ਖਿਡਾਰਨ ਹੈ। ਇਹ ਅਰਨੀ ਵਾਲਾ ਪਿੰਡ ਹੈ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ, ਜਿੱਥੋਂ ਦੇ ਕਹਿੰਦੇ ਹਾਸੇ ਹਾਂਡੇ ਹੋਰੀ ਬਾਬੇ ਪੂਰਨ ਵਰਗਿਆਂ ਨੇ ਬਹੁਤ ਤਗੜੀ ਕਬੱਡੀ ਖੇਡੀ ਹੈ। ਲਾ ਫਰੀਦਕੋਟ ਦੀ ਖਿਡਾਰਨ, ਬਾਬੇ ਫਰੀਦ ਦਾ ਗੋਲਡ ਕਬੱਡੀ ਕੱਪ ਹੈ। ਦਲਜੀਤ ਸਿੰਘ ਜੀ ਸਿੱਧੂ ਸਾਹਿਬ ਪਹੁੰਚੇ ਹੋਏ ਹੈ ਅੱਜ ਚੇਚੇ ਤੌਰ ਤੇ, ਜਿਨ੍ਹਾਂ ਦਾ ਵੱਡਾ ਰੋਲ ਹੁੰਦਾ ਫਰੀਦਕੋਟ ਦੇ ਮੇਲੇ ਤੇ। ਲਓ ਇੱਕ ਪਾਸੇ ਕਹਿੰਦੇ ਗਿੱਟਾ ਚੱਕਿਆ ਗਿਆ, ਪਰ ਫਿੱਡਿਆਂ ਵਾਲਾ ਜੀਤ ਕਹਿੰਦਾ ਵੀ ਨੰਬਰ ਬਠਿੰਡੇ ਦੇ ਖਾਤੇ ਜੁੜਦਾ ਹੋਇਆ। ਧੀਆਂ ਨੂੰ ਦਾਨ ਕਰਕੇ ਜਾਂਦੇ ਧੀਆਂ ਵਾਲਿਓ, ਧੀਆਂ ਨੂੰ ਦਿੱਤਾ ਦਾਨ ਕਹਿੰਦੇ ਵਿਅਰਥ ਨਹੀਂ ਜਾਂਦਾ ਹੋਣਾ। ਪਰ ਅੱਜ ਕਹਿੰਦੇ ਵੀ ਮਾਣ ਵਾਲੀ ਗੱਲ ਹੈ, ਪਹਿਲਾਂ ਕੋਈ ਟਾਈਮ ਹੁੰਦਾ ਸੀ ਇਹਨਾਂ ਬੱਚਿਆਂ ਨੂੰ ਕੁੱਖਾਂ 'ਚ ਕਤਲ ਕਰਾਇਆ ਜਾਂਦਾ ਸੀ, ਪਰ ਅੱਜ ਟਾਈਮ ਬੜਾ ਅੱਗੇ ਜਾ ਰਿਹਾ, ਪਰ ਰਫਤਾਰ ਆ ਟਾਈਮ ਦੇ ਵਿੱਚ ਬੜੀ। ਇਹ ਕਬੱਡੀ ਨੇ ਬੜਾ ਨਾਮਣਾ ਖੱਟਿਆ ਤੇ ਜਿੱਥੇ ਅੱਜ ਮੁੰਡਿਆਂ ਦੇ ਮੈਚ, ਉੱਥੇ ਪੰਜਾਬ ਦੀਆਂ ਮਾਣਵੰਤੀਆਂ ਧੀਆਂ ਦੀ ਝਪਟ ਅੱਜ ਇਸ ਮੈਦਾਨ ਤੇ ਦੇਖੀ ਜਾ ਰਹੀ ਹੈ। ਬਹੁਤ ਹੀ ਵਧੀਆ, ਬੜਾ ਦੁਸ਼ਾਸ ਖਿਡਾਰਨ ਦੇ ਵਿੱਚ ਬੜੀ ਲਚਕਤਾ ਹੈ। ਵੱਡੇ ਵੱਡੇ ਪੰਜਾਬ ਦੇ ਮੇਲਿਆਂ ਦੇ ਨਾਮ ਨਾਲ ਖੱਟਣ ਵਾਲੀ ਖਿਡਾਰਨ। ਲਓ ਦੀਕਸ਼ਾ ਕਬੱਡੀ ਪਾ ਰਹੀ ਹੈ, ਚਾਰ ਖਿਡਾਰਨਾਂ ਸਾਹਮਣਾ ਕਰਦੀਆਂ ਹੋਈਆਂ, ਬਹੁਤ ਹੀ ਵਧੀਆ। ਕਦੇ ਗਿੱਧਿਆਂ 'ਚ ਬੋਲੀ ਪਾਉਂਦੀਆਂ ਹੁੰਦੀਆਂ, ਸੱਸੇ ਨੀ ਤੇਰੀ ਮੱਝ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਇਹ ਗਿੱਧਿਆਂ 'ਚ ਬੋਲੀਆਂ ਪਾਉਣ ਵਾਲੀਆਂ, ਚਰਖਿਆਂ ਦੇ ਤੰਦ ਲਾਉਣ ਵਾਲੀਆਂ, ਅੱਜ ਮਾਈ ਭਾਗੋ ਬਣ ਕੇ, ਰਾਣੀ ਝਾਂਸੀ ਬਣ ਕੇ ਵਿੱਚ ਮੈਦਾਨ ਦੇ ਲੜਦੀਆਂ ਹੋਈਆਂ। ਲక్ష్ਮੀ ਬਾਈ ਦਾ ਇਤਿਹਾਸ ਪੜ੍ਹ ਕੇ ਦੇਖੋ ਜੇ, ਮਾਤਾ ਗੁਜਰ ਕੌਰ ਵੱਡੇ ਇਤਿਹਾਸ ਨੇ, ਪਰ ਇਹ ਵੀ ਪੰਜਾਬ ਦੀਆਂ ਮਾਨਵੰਤੀਆਂ ਧੀਆਂ ਨੇ। ਪਿੰਕੀ ਇੱਕ ਤਗੜੇ ਨੰਬਰ ਦਾ ਵਾਅਦਾ ਕਰਦੀ ਹੋਈ, ਨੰਬਰ ਰੇਡਰ ਦੇ ਖਾਤੇ ਹੈ। ਇੱਕ ਵਾਰ ਫੇਰ ਅਸੀਂ ਬਾਬਾ ਭੂਮਨ ਸ਼ਾਹ ਮੇਲਾ ਕਮੇਟੀ ਦਾ ਧੰਨਵਾਦ ਕਰਦੇ ਹਾਂ। ਸਾਡੇ ਬੇਅੰਤ ਕੰਬੋਜ ਜੀ ਸਰਪੰਚ ਸਾਹਿਬ, ਸੁਖਵਿੰਦਰ ਸਿੰਘ ਜੀ ਖਾਲਸਾ ਮੈਂਬਰ ਸਾਹਿਬ, ਮੰਗਤ ਸਿੰਘ ਜੀ ਮੈਂਬਰ ਮੈਥ ਟੀਚਰ, ਰਜਿੰਦਰ ਕੁਮਾਰ ਜੀ ਬੱਬੂ, ਕੈਲਾਸ਼ ਰਾਣੀ ਮੈਂਬਰ, ਮਨਜੀਤ ਕੌਰ ਮੈਂਬਰ, ਰਮਨ ਕੁਮਾਰ ਜੀ ਔਰ ਸਾਡੇ ਮਾਸਟਰ ਜਗਦੀਪ ਜਗਦੀਸ਼ ਸਿੰਘ ਜੀ, ਜਿਨ੍ਹਾਂ ਦਾ ਮੇਲੇ ਲਈ ਬਹੁਤ ਵੱਡਾ ਸਤਿਕਾਰ ਭੇਜਿਆ। ਗੱਦੀ ਨਸ਼ੀਨ ਬਾਬਾ ਹਰਨਾਮ ਦਾਸ ਜੀ, ਪ੍ਰਧਾਨ ਪਵਨ ਕੁਮਾਰ ਬਜਾਜ, ਦੇਸ ਰਾਜੀ ਸੈਕਟਰੀ ਸਾਹਿਬ ਹਰਭਜਨ ਲਾਲ ਜੀ ਸਾਬਕਾ ਸਰਪੰਚ, ਕਿਰਪਾਲ ਚੰਦ ਸਾਬਕਾ ਸਰਪੰਚ, ਪਿੰਦਰਪਾਲ ਜੀ ਸੇਵਾਦਾਰ, ਰਾਜ ਕੁਮਾਰ ਜੀ ਲਾਂਗਰੀ, ਬਾਈ ਸਵਰਨ ਕੁਮਾਰ ਚਰਨ ਬਾਈ, ਹਰਮੇਸ਼ ਕੁਮਾਰ ਜੀ ਲਾਂਗਰੀ। ਗੜਵੀ ਗੜਵੀ ਦੁੱਧ ਦੀ ਦੇਗਾ ਭਰ ਗਿਆ ਪਿੱਤਲ ਦਾ, ਸ਼ਹਿਰੋਂ ਲਿਆਂਦੇ ਦੁੱਧ ਚੋਂ ਕਿੱਥੋਂ ਖੋਆ ਨਿਕਲਦਾ, ਉਹ ਖਾ ਕੇ ਦੇਖੀ ਕਿੰਨਾ ਲੱਗਦਾ ਫਰਕ ਸਵਾਦਾਂ ਚੋਂ, ਡੋਡਲ ਪੈਂਦਾ ਪਿਆਰ ਪਿੰਡਾਂ ਦੇ ਰੀਤ ਰਿਵਾਜਾਂ ਚੋਂ। ਡਬਲ ਟੱਚ ਹੋ ਗਿਆ, ਛਿੰਦੋ ਵੀ ਪੈ ਗਈ, ਮਿੰਦੋ ਵੀ ਪੈ ਗਈ, ਪੈ ਗਿਆ ਟੱਬਰ ਸਾਰਾ।
ਡਬਲ ਟੱਚ ਦੇ ਇਸ਼ਾਰੇ ਹੋ ਗਏ ਨੇ। ਪਿੰਕੀ, ਦਰਸ਼ਕਾਂ ਨੂੰ ਬੇਨਤੀ ਹੈ ਵੀ ਇਹਨਾਂ ਧੀਆਂ ਦਾ ਜ਼ਰੂਰ ਮਾਣ ਅਦਾ ਕਰਨੀ ਹੈ। ਦਸ ਵੀਹ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਧੀ ਨੂੰ ਦਿੱਤਾ ਦਾਨ ਕਦੇ ਵਿਅਰਥ ਨਹੀਂ ਜਾਂਦਾ ਹੁੰਦਾ। ਫਰੀਦਕੋਟ ਦੀ ਖਿਡਾਰਨ ਕਬੱਡੀ ਪਾ ਰਹੀ ਹੈ। ਕਦੇ ਹਰਜੀਤ ਬਰਾੜ ਬਾਜੇਖਾਨਾ ਦਾ ਬਹੁਤ ਵੱਡਾ ਨਾਂ ਕਬੱਡੀ ਦੁਨੀਆ ਵਿੱਚ ਰਿਹਾ, ਪਰ ਨੰਬਰ ਬਠਿੰਡੇ ਦੇ ਖਾਤੇ ਜੁੜਦਾ ਹੋਇਆ। ਬਹੁਤ ਹੀ ਸ਼ਾਨਦਾਰ ਮੈਚ ਦੋਨੋਂ ਟੀਮਾਂ ਖੇਡਦੀਆਂ ਹੋਈਆਂ ਇਸ ਮੈਦਾਨ ਅੰਦਰ। ਲਾ ਦੀਕਸ਼ਾ ਕਬੱਡੀ ਪਾ ਰਹੀ ਹੈ ਬਠਿੰਡੇ ਬੰਨਿਓ। ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ। ਵਿਸ਼ਵ ਕੱਪ ਹੋਇਆ, ਵਿਸ਼ਵ ਕੱਪ ਦੇ ਵਿੱਚ ਕਹਿੰਦੇ ਵੀ ਵੱਡੇ ਪ੍ਰਾਈਜ਼ ਤੇ ਵੱਡਾ ਨਾਮ ਨਾ ਖੱਟਿਆ ਪੰਜਾਬ ਦੀਆਂ ਧੀਆਂ ਨੇ। ਦੇਖ ਇਧਰਲੇ ਪਾਸੇ ਲੱਗੀ ਕੈਂਚੀ, ਲੱਜੂ ਤਾੜੀ ਕੇ ਨਹੀਂ। ਹਾਂ, ਬੱਲੇ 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 ਬੱਲੇ, ਏ ਟੱਕਰ, ਏ ਟੱਕਰ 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 ਟੱਕਰ, ਪਰ ਨੰਬਰ ਕਹਿੰਦੇ ਤੀਹ ਸਕਿੰਟ ਦਾ ਹੂਟਰ ਵੱਜਣ ਵਾਲਾ। ਆਓ ਪਰ ਪੁਆਇੰਟ ਜਾਫੀ ਦੇ ਖਾਤੇ, ਫਰੀਦਕੋਟ ਦੇ ਖਾਤੇ ਜੁੜਦਾ ਹੋਇਆ। ਦਲਜੀਤ ਸਿੰਘ ਜੀ ਸਿੱਧੂ ਸਾਹਿਬ ਬਹੁਤ ਸਾਰਾ ਮਾਣ ਕਰ ਗਏ ਨੇ, ਬੋਲਾਂ ਤੋਂ ਖੁਸ਼ ਹੋ ਗਏ। ਸਾਡੇ ਇਲਾਕੇ ਦੀ ਫਰੀਦਕੋਟ ਦੀ ਬਹੁਤ ਵੱਡੀ ਸ਼ਖਸੀਅਤ ਹੈ, ਵੱਡਾ ਨਾਮ ਆ ਕਬੱਡੀ ਦੇ ਵਿੱਚ। ਭਾਵੇਂ ਮੇਜਰ ਬਰਾੜ ਦਾ ਨਾਂ ਤੇ ਜਲੰਧਰ ਸਿੱਧੂ ਬਾਈ ਵਰਗਿਆਂ ਨੇ ਵੱਡੇ ਵੱਡੇ ਕੱਪ ਕੀ ਕਰਾਇਆ ਪੰਜਾਬ ਦੇ ਮੇਲਿਆਂ ਤੇ, ਔਰ ਭਲੂਰ ਦੇ ਕਹਿੰਦੇ ਕੱਪ ਦੇ ਬੁਲਟ ਕਹਿੰਦੇ ਸਿੱਧੂ ਸਾਹਿਬ ਚੌਲਾਂ ਵਾਂਗੂ ਵੰਡਦੇ ਰਹੇ ਆ। ਸਤਿਕਾਰ ਸਾਡੀ ਕਬੱਡੀ ਦਾ। ਹਾਫ ਟਾਈਮ ਹੋ ਗਿਆ ਜੀ। ਇਹ ਹਾਫ ਟਾਈਮ ਦੇ ਨੰਬਰ ਨੇ ਜਿਹੜੇ ਫਰੀਦਕੋਟ ਦੇ ਪੰਦਰਾਂ ਨੰਬਰ ਫਰੀਦਕੋਟ ਦੇ ਆ ਜੀ ਤੇ ਗਿਆਰਾਂ ਨੰਬਰ ਆ ਬਠਿੰਡਾ। ਜੇ ਮੈਚ ਵਧੀਆ ਲੱਗਿਆ ਤਾੜੀ ਮਾਰ ਦਿਓ। ਗਿਆਰਾਂ ਤੇ ਪੰਦਰਾਂ ਕੋਈ ਜ਼ਿਆਦਾ ਫਰਕ ਨਹੀਂ। ਮੈਚ ਕੰਟੀਨਿਊ ਚੱਲੇਗਾ। ਇਸ ਤੋਂ ਬਾਅਦ ਐਕਸ਼ਨ ਵਾਲੇ ਬੱਚਿਆਂ ਦਾ ਮੈਚ ਹੋਵੇਗਾ। ਜਿੰਨੇ ਵੀ ਦਰਸ਼ਕ ਵੀਰ ਪਹੁੰਚੇ ਹੋਏ ਨੇ, ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ। ਅੱਠਾ ਮਾਰਦਾ ਇਕੱਠ ਹੈ, ਸੁੱਖੀ ਫਲੇੜਾਂ ਵਾਲੀ ਕਬੱਡੀ ਪਾ ਰਹੀ ਹੈ ਜੀਦਾਰੀ ਦੇ ਨਾਲ ਖੇਡ ਮੈਦਾਨ ਦੇ ਅੰਦਰ। ਦੇਖਦੇ ਹਾਂ ਵੀ ਕਿਹੜੀ ਖਿਡਾਰਨ ਟੱਚ ਕਰਕੇ ਨੰਬਰ ਜੋੜਦੀ ਹੋਈ ਪੁਆਇੰਟ ਬਠਿੰਡਾ ਦੀ ਟੀਮ ਲਈ ਜੁੜਦਾ ਹੋਇਆ। ਚਰਖਾ ਬੇਸ਼ੱਕ ਕੱਤਣਾ ਨਹੀਂ ਆਉਂਦਾ, ਟਰੱਕ ਟੈਕਸੀਆਂ ਜਹਾਜ਼ ਚਲਾਉਣ ਕੁੜੀਆਂ, ਕਰਕੇ ਪੜ੍ਹਾਈ ਸਕੂਲਾਂ ਕਾਲਜਾਂ ਦੇ ਵਿੱਚ ਮਾਂ ਬਾਪ ਦਾ ਨਾਂ ਚਮਕਾਉਣ ਕੁੜੀਆਂ। ਢੋਲ ਵੱਜਦਾ ਨਾਲੇ ਪਾਉਂਦੀਆਂ ਭੰਗੜੇ, ਜਦੋਂ ਵੱਜਦਾ ਢੋਲ ਤੇ ਪਾਉਣ ਭੰਗੜੇ, ਇਹ ਪੰਜਾਬ ਦੀਆਂ ਮਹਾਨ ਕੁੜੀਆਂ। ਮੱਖਣ ਬਰਾੜ ਨਾਲ ਮੱਖਣ ਬਰਾੜ ਨੂੰ ਲੱਗਦਾ ਡਰ ਲੋਕੋ, ਕਦੇ ਸੱਸ ਨੂੰ ਜੱਫੇ ਨਾ ਪਾਉਣ ਕੁੜੀਆਂ। ਸਾਡੇ ਪਵਨ ਬਜਾਜ ਜੀ ਪ੍ਰਧਾਨ ਸਾਹਿਬ, ਉਹਨਾਂ ਨੂੰ ਬਹੁਤ ਸਾਰਾ ਮਾਣ ਬੋਲਾਂ ਦਾ ਖੁਸ਼ ਕੀਤਾ ਗਿਆ ਹੈ। ਧੰਨਵਾਦ ਕਰਦੇ ਪਵਨ ਬਜਾਜ ਜੀ ਦਾ, ਸਾਡੇ ਪ੍ਰਧਾਨ ਸਾਹਿਬ, ਵੱਡਾ ਮਾਣ ਹੈ ਸਾਡੀ ਕਬੱਡੀ ਦਾ। ਲਓ ਦੀਕਸ਼ਾ ਕਬੱਡੀ ਪਾ ਰਹੀ ਹੈ, ਚਾਰ ਜਾਫੀ ਹੈ, ਫਰੀਦਕੋਟ ਦੀ ਟੀਮ ਹੈ। ਦੇਖਦੇ ਹਾਂ ਬਾਬੇ ਫਰੀਦ ਦੀ ਧਰਤੀ। ਲਓ ਉਧਰਲੇ ਪਾਸੇ ਤਕੜਾ ਸੰਘਰਸ਼ ਹੈ, ਪਰ ਪੁਆਇੰਟ ਰੇਡਰ ਦੇ ਖਾਤੇ ਹੈ।
ਇੱਕ ਬਾਈ ਜੀ ਜ਼ਰੂਰੀ ਸੂਚਨਾ, ਪੰਜ ਸਾਲ ਦਾ ਬੱਚਾ ਗੁੰਮ ਹੋਇਆ ਤੇ ਸਾਨੂੰ ਲੱਭ ਗਿਆ ਡੇਰੇ ਦੇ ਵਿੱਚੋਂ ਬੱਚਾ। ਜੇ ਇੱਥੇ ਕੋਈ ਦਰਸ਼ਕ ਦਾ ਮਾਤਾ ਪਿਤਾ ਕੋਈ ਚਾਚਾ ਦਾ ਖੜਾ ਤੇ ਕਿਰਪਾ ਕਰਕੇ ਡੇਰੇ ਚੋਂ ਬੱਚਾ ਪ੍ਰਾਪਤ ਕਰ ਸਕਦਾ ਖੇਡ ਮੈਦਾਨ ਦੇ ਅੰਦਰ। ਇਹ ਸੂਚਨਾ ਜ਼ਰੂਰੀ ਹੈ ਜੀ। ਲਓ ਉਧਰਲੇ ਪਾਸੇ ਤੂਫਾਨ ਇੱਕ ਤਗੜੇ ਨੰਬਰ ਦਾ ਵਾਅਦਾ ਕਰਦੀ ਹੋਈ, ਬਹੁਤ ਹੀ ਸ਼ਾਨਦਾਰ ਇਸ ਮੈਚ ਦਾ ਨਜ਼ਾਰਾ ਬੱਝਿਆ ਹੋਇਆ। ਸਾਰੇ ਹਰਭਜਨ ਲਾਲ ਜੀ ਸਰਪੰਚ ਸਾਹਿਬ ਉਹਨਾਂ ਨੇ ਮਾਣ ਕੀਤਾ ਬੋਲਾਂ ਤੋਂ ਖੁਸ਼ ਹੋ ਕੇ, ਧੰਨਵਾਦ। ਸਾਡੇ ਹਰਭਜਨ ਲਾਲ ਜੀ ਸਰਪੰਚ ਸਾਹਿਬ ਮਾਣ ਕਰ ਗਏ ਨੇ ਬੋਲਾਂ ਤੋਂ ਖੁਸ਼ ਹੋ ਕੇ, ਪਿਆਰ ਨਾਲ ਪਿਆਰ ਨਾਲ। ਸਾਡੇ ਇਸ ਇਲਾਕੇ ਦੀ ਵੱਡੀ ਸ਼ਖਸੀਅਤ, ਵੱਡਾ ਨਾਮ ਜਗਦੀਸ਼ ਸਿੰਘ ਜੀ ਗੋਲਡੀ ਐਮਐਲਏ ਸਾਹਿਬ ਉਹ ਪਹੁੰਚਣ ਵਾਲੇ ਨੇ। ਮਾਸਟਰ ਜਗਦੀਸ਼ ਸਿੰਘ ਜੀ ਇਸ ਮੇਲੇ ਲਈ ਬਹੁਤ ਵੱਡੀ ਸਪੋਰਟ ਹੈ ਜੀ ਉਹਨਾਂ ਦੀ। ਅਸ਼ੋਕ ਸਾਡੇ ਚੇਅਰਮੈਨ ਸਾਹਿਬ ਆਮ ਆਦਮੀ ਪਾਰਟੀ, ਸੋਨੂ ਸਰਪੰਚ ਭੋਡੀਪੁਰ, ਸੁਭਾਸ਼ ਚੇਅਰਮੈਨ ਸਾਹਿਬ ਕਾਲੂ ਵਾਲਾ ਵਿਸ਼ੇਸ਼ ਤੌਰ ਤੇ ਅੱਜ ਮੇਲੇ ਲਈ ਹਾਜ਼ਰੀ ਲਵਾਉਣ ਲਈ ਪਹੁੰਚੇ ਹੋਏ ਆ। ਸਾਰੀਆਂ ਹਸਤਾਂ ਇੱਥੇ ਪਹੁੰਚਣ ਤੇ ਧੰਨਵਾਦ। ਜਦ ਦੀ ਤੇਰੀ ਧੀ ਹੋ ਗਈ ਮਟਿਆਰ ਬਾਬਲਾ ਵੇ, ਕਿਉਂ ਸਮਝਦਾ ਸਿਰ ਤੇ ਮੈਨੂੰ ਭਾਰ ਬਾਬਲਾ ਵੇ। ਸੋਚੀ ਡੁੱਬਿਆ ਮੈਂ ਸਕਦੀ ਵੇਖ ਬਾਬਲਾ ਨਹੀਂ, ਧੁਰ ਲਿਖਾ ਕੇ ਲਿਖਾਉਂਦੀਆਂ ਧੀਆਂ ਲੇਖ ਬਾਬਲਾ ਵੇ। ਇਹ ਮਾਨਮੱਤੀਆਂ ਧੀਆਂ ਨੇ, ਪਰ ਗੱਲ ਤਾਂ ਸੋਚ ਦੀ ਹੋਣੀ ਚਾਹੀਦੀ ਹੈ। ਜੇ ਇਨਸਾਨ ਦੀ ਸੋਚ ਵੱਡੀ ਹੈ ਤਾਂ ਸੋਚ ਨਾਲ ਹੀ ਬੰਦਾ ਅੱਗੇ ਵੱਧ ਸਕਦਾ। ਤੂਫਾਨ ਦਰਸ਼ਕਾਂ ਦੀ ਮੰਗ ਹੈ ਵੀ ਐਕਸ਼ਨ ਦਿਖਾ ਕੇ ਕਹਿੰਦੇ ਕਹਿ ਖਿਡਾਰਨ ਨੂੰ ਤੂਫਾਨ ਦੀ ਕਬੱਡੀ ਪੈ ਰਹੀ ਹੈ। ਦੁਨੀਆ ਦੀ ਮੰਨੀ ਪਰੋਣੀ ਖਿਡਾਰਨ, ਹਲਕਾ ਜਿਹਾ ਬੇਟ ਲਾ ਕਬੱਡੀ ਪਾਉਣ ਲਈ ਫਰੀਦਕੋਟ ਦੀ ਤੂਫਾਨ ਆ ਗਈ ਹੈ। ਇੱਕ ਪਾਸੇ ਨਜ਼ਾਰ, ਪਰ ਪੁਆਇੰਟ ਜਿਹੜਾ ਤੂਫਾਨ ਦੇ ਖਾਤੇ ਸਵਰਗਵਾਸੀ ਸਰਦਾਰ ਬੂਟਾ ਸਿੰਘ ਦੀ ਬੇਟੀ। ਤਾੜੀ ਮਾਰ ਦੋ ਵੱਡੀ ਸਾਰੀ। ਇਹ ਹੈ ਤੂਫਾਨ, ਅੱਜ ਦੀ ਤਰੀਕ ਦੀ ਕਹਿੰਦੇ ਵੀ ਵੱਡੀ ਖਿਡਾਰਨ ਹੈ। ਸੁੱਖੀ ਫਲੇੜਿਆਂ ਵਾਲੀ ਕਬੱਡੀ ਪਾਉਣ ਲਈ ਵਧਦੀ ਜਾ ਰਹੀ ਹੈ। ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ, ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ। ਇਹ ਮਾਵਾਂ ਦੀਆਂ ਸ਼ੇਰ ਬੱਚੀਆਂ। ਲਓ ਤਗੜਾ ਸੰਘਰਸ਼ ਹੈ ਇੱਕ ਪਾਸੇ, ਪਰ ਪੁਆਇੰਟ ਰੇਡਰ ਦੇ ਖਾਤੇ ਸੁੱਖੀ ਫਲੇੜਿਆਂ ਵਾਲੀ ਇੱਕ ਤਗੜੇ ਨੰਬਰ ਦਾ ਵਾਅਦਾ ਕਰਦੀ ਹੋਈ। ਜ਼ੋਰ ਤੇ ਜਵਾਨੀ ਉਮਰਾਂ ਦਾ ਖੇਲ ਹੈ, ਇਹਦੇ ਵਿੱਚ ਹੁੰਦਾ ਯਾਰੋ। ਦੇਖਦੇ ਆਂ ਅੱਗੇ ਤੁਹਾਨੂੰ ਦਿਖਾਵਾਂਗੇ ਮੁੰਡਿਆਂ ਦੇ ਵਿੱਚ ਨਜ਼ਾਰਾ ਕਬੱਡੀ ਦਾ। ਪਿੰਕੀ ਬਠਿੰਡੇ ਵਾਲੀ ਹੈ ਫਰੀਦਕੋਟ ਬੰਡੀਓ। ਲਾ ਪੱਟੀ ਖੁੱਚ ਪਿਆਰ ਦੇ ਨਾਲ, ਬਿਲਕੁਲ ਕੁੜੀ ਸ਼ੈਣੀ ਵਰਗੀ ਹੈ। ਕਈ ਯਾਰ ਕਹਿੰਦੇ ਸ਼ੈਣੀ ਛੋਟੀ ਹੁੰਦੀ ਹੈ, ਗਾਡਰ ਵੱਡਾ ਵੱਢ ਦਿੰਦੀ ਹੈ। ਇਹ ਟੱਕਰ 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 ਬਣ ਗਈ ਗੱਲ, ਪਰ ਮੈਨੂੰ ਲੱਗਦਾ ਵੱਜ ਗਈ ਤਾੜੀ, ਕੈਮਰੇ ਹੋ ਗਏ ਜ਼ੂਮ, ਆਹ ਪੁੱਠੀ ਪੈ ਗਈ ਹੈ। ਵਾਹ, ਇੱਕ ਪਾਸੇ ਪਹਾੜ ਵਰਗੀ ਹੈ, ਇੱਕ ਪਾਸੇ ਵਾਕਈ ਮਰਦ ਨਹੀਂ ਭਗਤੇ ਭਾਈ ਦੀ ਭੂਤ ਵਰਗੀ ਹੈ। ਬਾਈ ਦੇ ਜੱਫਾ ਚੰਗਾ ਲੱਗਿਆ, ਤਾੜੀ ਬਾਰੇ ਕੀ ਖਿਆਲ ਆ? ਤਾੜੀ ਵੱਜਣੀ ਚਾਹੀਦੀ ਹੈ। ਮੈਂ ਤੇ ਬਾਬਾ ਜੀ ਇਧਰਲੇ ਪਾਸੋਂ ਆ ਰਹੇ ਸੀ, ਮੈਂ ਬਾਬੇ ਪੂਰਨ ਨੂੰ ਪੁੱਛਿਆ, ਮੈਂ ਬਾਬਾ ਜੀ ਕਣਕ ਨੇ ਸੁੱਖ ਨਾਲ ਬੂਝਾ ਚੰਗਾ ਮਾਰਿਆ। ਮੈਨੂੰ ਕਹਿੰਦਾ ਗੱਲ ਕਿਹੜੀ ਕਰਦਾ, ਉੱਥੋਂ ਦੇ ਲੋਕ ਕਹਿੰਦੇ ਵੀ ਨੋਟਾਂ ਦਾ ਮੀਂਹ ਪਾ ਦੇਣਗੇ। ਬਾਬੇ ਭੂਮਨ ਸ਼ਾਹ ਦੀ ਬਹੁਤ ਵੱਡੀ ਕਿਰਪਾ ਇਸ ਨਗਰ ਤੇ। ਸਾਡਾ ਗੁਰੂ ਬਾਈ ਬਿਜਲੀ ਬੋਰਡ ਵਾਲਾ, ਉਹਨਾਂ ਵੱਲੋਂ ਸੌ ਰੁਪਏ ਜਿਹੜੀ ਖਿਡਾਰਨ ਨੇ ਜਫਾ ਲਾਇਆ, ਉਹਨਾਂ ਵੱਲੋਂ ਇੱਕ ਸੌ ਦਾ ਮਾਣ ਕੀਤਾ ਗਿਆ। ਵਾਹ ਨੀ ਬਿਜਲ ਗਏ, ਜਾ ਨੀ ਬਿਜਲ ਗਏ, ਵਾਹ ਦੀ ਸ਼ਨਾਈ, ਇੰਦਰ ਦੇ ਤੂੰ ਖਾੜੇ ਵਿੱਚੋਂ ਪਰੀ ਉਤਰ ਕੇ ਆਈ, ਬੂੰਦ ਬੂੰਦ ਤੇਰੀ ਮੋਤੀਆਂ ਵਰਗੀ ਨਦੀਆਂ ਸਮਾਈ, ਇਸ ਨਦੀਆਂ ਨੂੰ ਇਕੱਠਾ ਕਰਕੇ ਨੰਗਲ ਡੈਮ ਬਣਾਏ, ਪਾਵਰ ਹਾਊਸ ਤੋਂ ਚੱਲਦੀ ਜਿਹੜੀ ਹੁਦਰ ਮੰਡਾਂ ਦੀ ਜਾਈ, ਬਿਜਲੀ ਬੋਰਡ ਦੇ ਘਰ ਵਾਲੀ ਤੂੰ ਦੀਵੇ ਦੀ ਭਰਜਾਈ, ਇਸ ਬਿਜਲੀ ਨੂੰ ਨਾ ਵਰਤ ਜਿੰਨੀ ਲੋੜ ਹੈ ਭਾਈ, ਨਹੀਂ ਤਾਂ ਹੋ ਜਾਓਗੇ ਬਿਜਲੀ ਦੇ ਕਰਜ਼ਾਈ। ਬਿਜਲੀ ਬੋਰਡ ਵਾਲੇ ਮਾਣ ਕਰਕੇ ਇਸ ਬੱਚੀ ਦਾ ਜਫਾ ਲੱਗੇ ਤੇ ਲਾ ਸੁੱਖੀ ਫੁੱਲੜਿਆਂ ਵਾਲੀ ਇੰਨੀ ਤਾਕਤ ਹੈ। ਹੁਣ ਕਹਿੰਦੇ ਵੀ ਜੋੜੀ ਬਣ ਗਈ ਹੈ। ਇੱਕ ਪਾਸੇ ਅਮਨ ਸਿੱਧੂ ਅਤੇ ਨਾਲ ਕਹਿੰਦੇ ਮੈਨੂੰ ਲੱਗਦਾ ਵੀ ਲੋਹੇ ਨਾਲ ਲੋਹੇ ਦੀ ਟੱਕਰ ਪੈਣ ਲੱਗੀ ਹੈ। ਤਾੜੀ ਬਾਰੇ ਕੀ ਖਿਆਲ ਹੈ? ਸੌ ਰੱਬ ਦੀ ਨੀ ਕਿਤੇ ਫੇਰ ਮਿਲਾਂਗੇ, ਬਾਂਹ ਛੱਡ ਦੇ ਚੰਦਰਗੇ ਮੇਰੀ। ਵਾਹ, ਹੁਣ ਮਾਰੋ ਤਾੜੀ ਟਿਕਾ ਕੇ। ਮੈਨੂੰ ਲੱਗਦਾ ਵੀ ਸ਼ੇਰ ਨੂੰ ਸਵਾ ਸ਼ੇਰ ਲੱਗ ਗਿਆ। ਇਧਰ ਸੋਨੀ ਘਾਂਗੇ ਵਾਲਾ ਵੀ ਪੁੱਜ ਗਿਆ, ਲਵਲੀ ਵਰਗੇ ਨੌਜਵਾਨ ਆ ਗਏ ਆ। ਇਸ ਇਲਾਕੇ ਦੀ ਮੰਨੀ ਟੀਮ ਆ ਘਾਂਗਾ, ਘੋੜੇ ਵਰਗੇ ਨੌਜਵਾਨ, ਅੰਗਰੇਜ਼ ਗੇਜੇ ਹੋਰੀ, ਲਵਲੀ ਵਰਗੇ। ਬਹੁਤ ਕਿਹੜੀ ਖਿਡਾਰ ਢਾਹ ਕੇ ਹੁਣ ਲੱਤਾਂ 'ਚ ਪੈਂਦੀ ਹੈ, ਉਹੀ ਜਾਫੀ ਤੇ ਉਹੀ ਰੇਡਰ। ਹੁਣ ਬਣੇ ਕੇ ਸਾਰ ਜੋੜੀਆਂ ਹੁਣ ਬਣੀਆਂ, ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ ਰੱਬ ਨੇ ਬਣਾਈਆਂ ਜੋੜੀਆਂ। ਪਰ ਨੰਬਰ ਇਧਰ ਵੀ ਥਾਪੀ ਵੱਜੀ ਹੈ ਤੇ ਥਾਪੀ ਉਧਰਲੇ ਪਾਸੇ ਵੀ ਵੱਜੀ ਹੈ। ਮੈਨੂੰ ਲੱਗਦਾ ਵੀ ਕੰਮ ਬਰਾਬਰ ਹੋ ਗਿਆ। ਤੂਫਾਨ ਫੇਰ ਆ ਗਈ ਹੈ ਕਬੱਡੀ ਪਾਉਣ ਦੇ ਲਈ। ਬਹੁਤ ਹੀ ਵੱਡਾ ਮੈਚ ਹੈ, ਦੋ ਟੀਮਾਂ ਦੀ ਬੜੀ ਕਰਾਰੀ ਝੱਟ ਹੈ। ਲਾ ਮੁਕਾਬਲਾ ਸਖਤ, ਫਸਮੀ ਟੱਕਰ, ਤੂਫਾਨਾਂ ਨੂੰ ਠੱਲ ਵੀ ਪੈ ਗਈ ਹੈ ਬਾਬਾ ਪੂਰਨਾ। ਉਧਰਲੇ ਪਾਸੋਂ ਲੱਗ ਜਾਵੇ ਕੈਂਚੀ ਤਾਂ ਤਿਹਾੜ ਜੇਲ੍ਹ ਹੁੰਦੀ ਹੈ, ਬਗਾਨਾ ਪੁੱਤ ਐ ਮਿਲਦੇ ਨਾ ਚਕਲੇ ਤੇ ਰੋਟੀ ਵੇਲ ਹੁੰਦੀ ਹੈ। ਇੱਧਰ ਵੀ ਜਫਾ, ਵਾਹ ਜੀ ਵਾਹ। ਜਿਹੜੇ ਜਾਫੀ ਨੇ ਹੁਣ ਜਫਾ ਲਾਇਆ ਜੀ ਬਾਈ ਸੁਖਵਿੰਦਰ ਸਿੰਘ ਜੀ ਤੇ ਲਵਪ੍ਰੀਤ ਗੋਲੂ ਕੇ, ਉਹਨਾਂ ਨੂੰ ਜੱਫੇ ਤੋਂ ਖੁਸ਼ ਹੋ ਕੇ ਸੌ ਸੌ ਰੁਪਈਆ ਲਾ ਸਿੱਧੂ ਪਰਿਵਾਰ ਦੀ ਖਿਡਾਰਨ ਹੈ। ਸਾਡੇ ਦਲਜੀਤ ਸਿੰਘ ਸਿੱਧੂ ਸਾਹਿਬ ਪਹੁੰਚੇ ਫਰੀਦਕੋਟ ਵਾਲੇ। ਆਹ ਟੱਕਰ ਵੀ ਸਿਰੇ ਦੀ ਹੈ ਏ, ਪਰ ਜੱਫਾ ਫੇਰ। ਜਿਹੜੇ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ ਐ, ਸਿਰ ਕੱਢ ਮੈਂ ਰਿਕਾਰਡ ਪੈਦਾ ਕੀਤੇ ਹੋਏ ਐ। ਇਹ ਰਿਕਾਰਡ ਕੌਣ ਬਣਾਵੇਗਾ ਤੇ ਕਿਹਨੇ ਰਿਕਾਰਡ ਤੋੜ ਦੇਣੇ ਆ? ਅੱਜ ਜਿਹਨੇ ਜੱਫਾ ਲਾਇਆ ਫੇਰ ਸੌ ਰੁਪਏ ਸਾਡੇ ਬਾਈ ਸੁਖਵਿੰਦਰ ਸਿੰਘ ਵੱਲੋਂ ਹੈ। ਫੇਰ ਪਿੱਕੀ ਡੱਕੀ ਗਈ ਹੈ, ਲਾਓ ਗਿੱਟਾ ਫੇਰ ਚੱਕਿਆ ਗਿਆ। ਆ ਬੱਲੇ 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 ਬੱਲੇ, ਸਵਾਲ, ਪਰ ਨੰਬਰ ਫਰੀਦਕੋਟ ਦੇ ਖਾਤੇ ਹੈ। ਬਠਿੰਡੇ ਵਾਲਾ ਫਾਟਕ ਲੱਗਿਆ ਨਹੀਂ, ਨੰਬਰ ਰੇਡਰ ਦੇ ਖਾਤੇ ਜੁੜਦਾ ਹੋਇਆ। ਵਧੀਆ ਮੈਚ, ਵਧੀਆ ਪ੍ਰਬੰਧ ਹੈ, ਰੰਗ ਬਰੰਗੇ ਝੰਡੇ ਝੂਲਦੇ ਆ, ਸਾਡੀਆਂ ਭੈਣਾਂ ਮਾਤਾਵਾਂ ਦਾ ਵੱਡਾ ਇਕੱਠ ਹੈ। ਲਓ, ਵੱਡੀ ਤਾਦਾਦ ਦਰਸ਼ਕਾਂ ਦੀ ਇਸ ਮੇਲੇ ਲਈ ਅੱਜ ਪੁੱਜੀਆਂ ਹੋਈਆਂ ਹਸਤੀਆਂ ਦਾ ਧੰਨਵਾਦ ਹੈ। ਪੈਂਦੀ ਰੇਡ, ਆਓ ਪੈ ਗਿਆ ਉੱਪਰ ਦੀ ਗੇੜਾ, ਪਰ ਕੀ ਕਹਿੰਦਾ ਰਜਿੰਦਰ ਸਿੰਘ ਚੌਧਰੀ, ਫੇਰ ਜੱਫਾ ਲੱਗਣ ਲੱਗਿਆ, ਕੈਂਚੀ ਲੱਗ ਗਈ ਹੈ, ਬਿਲਕੁਲ ਅੱਖਾਂ ਦੋ ਤੋਂ ਚਾਰ ਹੋਈਆਂ ਪਈਆਂ, ਪਰ ਪੁਆਇੰਟ ਟੈਕਨੀਕਲ ਨੰਬਰ ਉਹ ਜਾਫੀ ਦੇ ਖਾਤੇ, ਫਰੀਦਕੋਟ ਦੇ ਖਾਤੇ ਜੁੜਦਾ ਹੋਇਆ। ਵਧੀਆ ਮੈਚ ਹੈ। ਇੱਕ ਬਾਈ ਜੀ ਬੱਚਾ ਤਾਂ ਪਹਿਲਾਂ ਤਾਂ ਲੱਭ ਗਿਆ, ਇੱਕ ਬੱਚਾ ਹੋਰ ਗੁੰਮ ਹੋਇਆ। ਤੇ ਬਾਈ ਜੀ ਬੇਨਤੀ ਹੈ ਵੀ ਆਪਣੇ ਆਪਣੇ ਪਛਾਣ ਕੇ ਲੈ ਜਾਓ, ਸਾਤੋਂ ਹੋਰ ਸੰਭਾਲੇ ਜਾਂਦੇ ਨਹੀਂ। ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਕਿਉਂਕਿ ਵੱਡਾ ਇਕੱਠ ਹੈ। ਪਹਿਲਾਂ ਅਰਦਾਸ ਬੇਨਤੀ ਆਪਾਂ ਕਰਦੇ ਹਾਂ, ਬਾਬਾ ਜੀ ਸਾਡੇ ਘਰੇ ਬੱਚਾ ਹੋ ਜੇ, ਹੁਣ ਬੱਚਾ ਹੋ ਗਿਆ, ਹੁਣ ਸਾਂਭੇ ਨਹੀਂ ਜਾਂਦੇ। ਇਸ ਕਰਕੇ ਬੇਨਤੀ ਹੈ, ਕਈ ਵਾਰ ਜ਼ਿਆਦਾ ਇਕੱਠ 'ਚ ਬੱਚਾ ਗੁੰਮ ਹੋ ਜਾਂਦਾ ਹੁੰਦਾ, ਤੇ ਕਿਰਪਾ ਕਰਕੇ ਬਾਈ ਜੀ ਆਪਣੇ ਬੱਚਿਆਂ ਨੂੰ ਸਾਂਭ ਕੇ ਰੱਖੋ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਬੋਲੇ ਭੂਮਣ ਸ਼ਾਹ ਮਹਾਰਾਜ ਕੀ। ਇਹ ਉਹਨਾਂ ਦੀ ਕਿਰਪਾ ਹੈ। ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਘਰ ਘਰ ਵੰਡ ਸਗਾਤਾਂ ਦਾਤਾ ਦੇ ਸਭ ਨੂੰ। ਗਾਂਧੀ ਬਾਈ ਜੀ ਨੇ ਸੌ ਰੁਪਏ ਭੇਜਿਆ ਤੂਫਾਨ ਨੂੰ। ਦਾ ਬਿਆਨ ਸਿੰਘ ਜੀ ਸਰਪੰਚ ਸਾਹਿਬ, ਵੱਡੇ ਯੋਗਦਾਨ ਗ੍ਰਾਮ ਪੰਚਾਇਤ ਦੇ ਸਾਡੇ ਮਾਸਟਰ ਹੋਰਾਂ ਦੇ, ਜਗਦੀਸ਼ ਸਿੰਘ ਹੋਰਾਂ ਦੇ ਵੱਡੇ ਉਪਰਾਲੇ ਨੇ। ਆਹ ਪੈਂਦੀ ਰੇਡ ਤੇ ਲੱਗਦਾ ਜੱਫਾ, ਫੇਰ ਵੱਜੂ ਤਾੜੀ ਕੇ ਨਹੀਂ, ਪਰ ਇੱਕ ਪਾਸੇ ਕਹਿੰਦੇ ਵੀ ਫਰੀਦਕੋਟ ਦੀ ਖਿਡਾਰਨ ਨੇ ਆਹ ਖੁੱਚ ਵੱਟ ਕੇ ਜੱਫਾ ਲਾ ਦਿੱਤਾ। ਪੁਆਇੰਟ ਜਿਹੜਾ ਜਾਫੀ ਦੇ ਖਾਤੇ, ਫਰੀਦਕੋਟ ਦੇ ਖਾਤੇ ਜੁੜਦਾ ਹੋਇਆ। ਬਹੁਤ ਹੀ ਸ਼ਾਨਦਾਰ ਮੁਕਾਬਲਾ ਖੇਡਿਆ ਜਾ ਰਿਹਾ ਹੈ ਇਸ ਮੈਦਾਨ ਦੇ ਅੰਦਰ। ਕੁਝ ਸਮਾਂ ਬੀਤ ਚੁੱਕਾ ਤੇ ਕੁਝ ਟਾਈਮ ਬਾਕੀ ਹੈ। ਤੂਫਾਨ ਬੜੀ ਲਚਕਦਾ, ਬੜੀ ਫੁਰਤੀ ਹੈ ਇਸ ਖਿਡਾਰਨ ਦੇ ਵਿੱਚ। ਐਵੇਂ ਨਿੰਦੀਆਂ ਧੀਆਂ ਸਮਾਜ ਨੇ, ਬੇੜੀ ਵੱਟੇ ਪਾਤੇ ਚੰਦਰੇ ਰਿਵਾਜ ਨੇ। ਕੋਠੇ ਦੀ ਧੀ ਦੇਖ ਕੇ ਮਾਂ ਜਾਂਦੀ ਹੈ ਕੁੜੀ ਦੀ ਰੋਈ। ਹੋਇਆ ਕਿ ਜੇ ਧੀ ਜੰਪੀ ਚਲੋ ਕੁੱਖ ਤਾਂ ਸੁਲੱਖਣੀ ਹੋਈ। ਇਹ ਵੀ ਕਹਿੰਦੇ ਮੁੰਡਿਆਂ ਦੇ ਬਰਾਬਰ ਕਬੱਡੀ ਵੀ ਖੇਡ ਸਕਦੀਆਂ। ਜਹਾਜ਼ਾਂ ਦੀ ਪਾਇਲਟ ਕਦੇ ਆਰਮੀ ਵਿੱਚ ਭਰਤੀ, ਅਮਨ ਤੇ ਕਹਿੰਦੇ ਸੁੱਖੀ ਫਲੇੜਾਂ ਵਾਲੀ, ਸੰਗਰੂਰ ਤੇ ਫਾਜ਼ਿਲਕਾ, ਹਰ ਟੱਕਰ ਸਿਰੇ ਦੀ ਵੱਜ ਗਈ ਕੈਂਚੀ ਫੇਰ, ਪਰ ਨੰਬਰ ਫਰੀਦਕੋਟ ਦੇ ਖਾਤੇ ਹੈ। ਮੈਚ ਸਮਾਪਤੀ ਵੱਲ ਜਾਂਦਾ ਹੋਇਆ। ਇੱਕ ਵਾਰੀ ਧੀਆਂ ਵੱਲੋਂ ਧੀਆਂ ਦੇ ਨਾਂ ਦੀ ਤਾੜੀ ਮਾਰ ਦਿਓ ਵੱਡੀ ਸਾਰੀ, ਜੇ ਮੈਚ ਚੰਗਾ ਲੱਗਿਆ। ਔਰ ਦੋਨੋਂ ਟੀਮਾਂ ਦੇ ਕੋਚਾਂ ਦਾ ਧੰਨਵਾਦ, ਉੱਥੋਂ ਪੈਸੇ ਪ੍ਰਾਪਤ ਕਰ ਲਓ ਜੀ। ਅਗਲਾ ਮੈਚ
ਆਹੋ, ਇਹ ਬੜੀ ਪਟਾਕੇ ਪਾਏ ਨੇ ਤੇ ਉਹ ਜਿੱਦਾਂ ਆਪਣਾ ਅਜੇ ਨਹੀਂ ਹੈਗਾ, ਅਜੇ ਆਪਣਾ ਫੁੱਲ ਫਲਾਵਰ ਆਹੋ, ਉਹ ਨਾਲ ਖੁੱਲ ਦੇ ਨੇ ਤੇ ਇੱਕ ਨਾਨਕ ਸਾਹਿਬ ਦਿੱਤੀ ਅੱਜ ਉਹਨੇ ਕੀਤਾ ਫੋਨ।
ਫਰੀਦਕੋਟ ਦੇ ਨੰਬਰ ਰਹੇ ਆ ਜੀ ਸਾਢੇ ਤੀਹ ਤੇ ਇੱਕੀ ਨੰਬਰ ਨੇ ਬਠਿੰਡਾ।